ਆਸ਼ਿਸ਼ ਕਾ ਕਾਟਾ ਸੀਸਾ ਸਿਰ ਅਸਕੇਤ ਪੁਨ ਰਾਸ਼ਿਸ਼ ਕਾ ਕਾਟਾ ਸੀਸਾ।
ਅੱਜ ਦਸਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਏ। ਉਹਨਾਂ ਦੇ ਜਨਮ ਦਿਹਾੜੇ ਮੌਕੇ ਵੱਡੀ ਗਿਣਤੀ 'ਚ ਸੰਗਤਾਂ ਗੁਰੂ ਘਰਾਂ 'ਚ ਮੱਥਾ ਟੇਕ ਰਹੀਆਂ ਨੇ।
ਪੰਜੇ ਵੱਡੇ ਮਹਾਬਲੀ ਕਰ ਸੱਚਾ ਢੋਆ। ਮੈਂ ਪਰਮ ਪੁਰਖ ਕੋ ਦਾਸ। ਦੇਖਣ ਆਇਓ ਜਗਤ ਤਮਾਸ਼ਾ, ਦੇਖਣ ਆਇਓ ਜਗਤ ਤਮਾਸ਼ਾ।
ਗੁਰੂ ਸਾਹਿਬ ਦੀ ਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈ ਰਹੀਆਂ ਨੇ। ਇਸੇ ਦੇ ਚੱਲਦਿਆਂ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਵੀ ਗੁਰੂ ਘਰ ਮੱਥਾ ਟੇਕਣ ਪਹੁੰਚੇ, ਜਿੱਥੇ ਪਹੁੰਚ ਕੇ ਉਹਨਾਂ ਕਿਹਾ ਕਿ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਤੇ ਸਾਨੂੰ ਚਾਹੀਦਾ ਕਿ ਜਿਹੜੀਆਂ ਸਿੱਖਿਆਵਾਂ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ ਨੇ, ਅਸੀਂ ਉਹਨਾਂ ਸਿੱਖਿਆਵਾਂ ਦੇ ਉੱਤੇ ਚੱਲੀਏ। ਤੇ ਵਿਦੇਸ਼ਾਂ 'ਚ ਵੀ ਜਿਹੜੇ ਨੌਜਵਾਨ ਜਾਂਦੇ ਨੇ, ਉਹਨਾਂ ਕਿਹਾ ਕਿ ਉਹ ਵੀ ਸਿੱਖੀ ਦੇ ਨਾਲ ਜੁੜੇ ਰਹਿੰਦੇ ਨੇ। ਸਿੱਖ ਜਿੱਥੇ ਵੀ ਜਾਣਗੇ ਆਪਣੀ ਪਹਿਚਾਣ ਬਣਾਉਂਦੇ ਰਹਿਣਗੇ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਨੇ।
ਦੇਖੋ, ਅੱਜ ਬਹੁਤ ਵੱਡਾ ਦਿਨ ਹੈ ਸਿੱਖ ਕੌਮ ਲਈ ਨਹੀਂ ਬਲਕਿ ਦੁਨੀਆ ਦੇ ਲਈ ਇਹ ਬਹੁਤ ਵੱਡਾ ਦਿਨ ਆ ਵੀ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਇਸ ਧਰਤੀ ਦੇ ਉੱਤੇ ਆਏ ਸੀ ਔਰ ਨਵੀਆਂ ਪੈੜਾਂ ਪਾ ਕੇ ਗਏ ਸੀ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕੋਨੇ ਕੋਨੇ ਤੇ ਬੈਠੇ ਸਿੱਖ ਕੌਮ ਨੂੰ ਔਰ ਉਸ ਤੋਂ ਬਾਅਦ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਵੀ ਜੋ ਉਹਨਾਂ ਨੇ ਪੂਰਨੇ ਪਾਏ, ਜੋ ਸਾਨੂੰ ਉਹਨਾਂ ਨੇ ਧਰਮ ਤੇ ਚੱਲਣਾ ਸਿਖਾਇਆ, ਅਣਖ ਦੇ ਉੱਤੇ ਰਹਿਣਾ ਸਿਖਾਇਆ, ਸਾਨੂੰ ਉਹਨਾਂ ਪੂਰਨਿਆਂ ਤੇ ਚੱਲ ਕੇ ਜਿਹੜਾ ਚੱਲਣਾ ਚਾਹੀਦਾ ਔਰ ਚੱਲ ਕੇ ਆਪਣਾ ਜੀਵਨ ਜਿਹੜਾ ਉਹ ਸਫਲ ਕਰਨਾ ਚਾਹੀਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੁਨੀਆ ਦੇ ਵਿੱਚ ਕੋਈ ਮਿਸਾਲ ਨਹੀਂ ਹੈ। ਐਡੀ ਵੱਡੀ ਕੁਰਬਾਨੀ ਕਿਸੇ ਵੀ ਕੌਮ ਦੇ ਲੀਡਰ ਨੇ ਜਾਂ ਕਿਸੇ ਵੀ ਕੌਮ ਦੇ ਗੁਰੂ ਨੇ ਨਹੀਂ ਦਿੱਤੀ, ਕਿਸੇ ਨੇ ਸੋਚਿਆ ਵੀ ਨਹੀਂ ਹੈ। ਪੂਰਾ ਸਰਬੰਸ ਵਾਰਿਆ, ਪਿਤਾ ਵਾਰਤਾ, ਚਾਰੇ ਸਾਹਿਬਜ਼ਾਦੇ ਆਪਣੇ ਬੱਚੇ, ਫਿਰ ਮਾਤਾ, ਫਿਰ ਆਪ ਖੁਦ, ਸਾਰੇ ਕਿਸੇ ਨਿੱਜ ਨਿੱਜ ਵਾਸਤੇ ਨਹੀਂ, ਧਰਮ ਦੀ ਰਾਖੀ ਵਾਸਤੇ ਤੇ ਜ਼ੁਲਮ ਨੂੰ ਮਿਟਾਉਣ ਵਾਸਤੇ ਸਾਰਾ ਪਰਿਵਾਰ ਜਿਹੜਾ ਖਤਮ ਕੀਤਾ। ਇਹ ਮਿਸਾਲ ਕਿਤੇ ਨਹੀਂ ਮਿਲਦੀ। ਤੋਂ ਅਸੀਂ ਬਹੁਤ ਵਡਭਾਗੇ ਹਾਂ, ਆਪਣੇ ਆਪ ਨੂੰ ਇਹ ਸਮਝਦੇ ਹਾਂ ਵੀ ਅਸੀਂ ਸਾਡੇ ਉਹ ਗੁਰੂ ਨੇ, ਅਸੀਂ ਉਹਨਾਂ ਦੇ ਸਿੱਖ ਹਾਂ ਔਰ ਸਾਨੂੰ ਬੜਾ ਮਾਣ ਆ ਵੀ ਸਾਨੂੰ ਜੋ ਵਿਰਸੇ 'ਚ ਮਿਲਿਆ ਉਹ ਬਹੁਤ ਵੱਡਾ ਵਿਰਸਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਸ ਵਿਰਸੇ ਨੂੰ ਸਾਂਭ ਕੇ ਰੱਖੀਏ ਔਰ ਅਸੀਂ ਉਹਨੂੰ ਅੱਗੇ ਚਲਾਈਏ। ਮੈਂ ਜਿੱਥੇ ਤੱਕ ਦੇਖਿਆ ਉਹ ਇਹ ਹੈ ਵੀ ਸਿੱਖੀ ਤੋਂ ਦੂਰ ਇੱਥੇ ਵਾਲੇ ਜ਼ਿਆਦਾ ਹੋ ਰਹੇ ਨੇ, ਜਿਹੜੇ ਬਾਹਰ ਜਾ ਰਹੇ ਨੇ ਉਹ ਸਗੋਂ ਸਿੱਖੀ ਦੇ ਨਾਲ ਜੁੜ ਰਹੇ ਨੇ। ਤੁਸੀਂ ਕੈਨੇਡਾ ਦੇਖੋ, ਆਸਟ੍ਰੇਲੀਆ ਦੇਖੋ, ਮੈਂ ਦੇਖਿਆ ਵੀ ਇੱਥੋਂ ਤੋਂ ਵੱਧ ਪੱਗਾਂ ਦਿਸਦੀਆਂ ਨੇ ਉੱਥੇ ਤੇ ਇੱਥੋਂ ਪੱਗ ਗੁਰ ਵੱਧ ਗੁਰਸਿੱਖੀ ਦਿਸਦੀ ਆ। ਸੋ ਇਸ ਕਰਕੇ ਐਸੀ ਕੋਈ ਗੱਲ ਨਹੀਂ ਹੈਗੀ, ਜਿੱਥੇ ਵੀ ਸਿੱਖ ਜਾਣਗੇ ਉੱਥੇ ਸਿੱਖੀ ਦਾ ਪ੍ਰਚਾਰ ਕਰਨਗੇ, ਸੱਚ ਦਾ ਪ੍ਰਚਾਰ ਕਰਨਗੇ ਔਰ ਜ਼ੁਲਮ ਦੇ ਵਿਰੁੱਧ ਲੜਾਈ ਕਰਨ ਦੇ ਲਈ ਸਾਰਿਆਂ ਨੂੰ ਤਿਆਰ ਕਰਨਗੇ।